ਕਹੇ ਵੀ ਨਹੀਂ ਜਾ ਸਕਦੇ।
40 ਸਾਲ ਬਾਅਦ ਉਸ ਨੂੰ ਸਾਨੂੰ ਅੱਜ ਇਨਸਾਫ ਦੀ ਉਮੀਦ ਜਾਗੀ ਹੈ।
ਮਾਪਿਆਂ ਨੇ ਬੱਚਿਆਂ ਦੇ ਕੇਸ ਪਿੱਛੇ ਵੱਲ ਗੁੰਦ ਕੇ, ਵੀ ਕੁੜੀਆਂ ਵਾਂਗ ਗੁੰਦ ਕੇ ਮੁੰਡਿਆਂ ਦੇ, ਤੇ ਬੱਸਾਂ ਵਿੱਚ ਲੈ ਲੈ ਕੇ ਮਾਂ-ਬਾਪ ਨੱਠੇ। ਔਰ ਜਿੱਥੇ ਜਿੱਥੇ ਕੋਈ ਧੀ, ਭੈਣ, ਪੁੱਤਰ ਸਿੱਖ ਕੌਮ ਦਾ ਪਛਾਣਿਆ ਨਿਕਲਿਆ, ਉਹਨੂੰ ਟਾਇਰ ਪਾ ਕੇ ਫੂਕ ਦਿੱਤਾ ਗਿਆ।
40 ਸਾਲ ਬਾਅਦ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈਗਾ। ਇਹ ਦਿੱਲੀ ਰਹਿੰਦੇ ਸੀਗੇ ਇਹ ਪਰਿਵਾਰ।
ਮੈਂ ਦੰਗਾ ਪੀੜਿਤ ਰਿਸ਼ੀਕੇਸ਼ ਯੂਪੀ ਤੋਂ ਆਇਆ ਹੋਇਆ ਹਾਂ। ਉਸ ਵਕਤ ਸਾਡੇ ਨਾਲ ਸੰਨ 83, ਸੰਨ 84 ਤੇ ਸੰਨ 87, ਤਿੰਨ ਵਾਰੀ ਸਾਡੇ ਉੱਤੇ ਅਟੈਕ ਹੋਇਆ। ਸਾਨੂੰ ਫਿਰ ਮਜਬੂਰ ਹੋ ਕੇ ਇੱਥੇ ਵਾਪਸ ਆਉਣਾ ਪਿਆ। ਬਹੁਤ ਭਿਆਨਕ, ਬਹੁਤ ਦਰਦਨਾਕ। ਜੋ ਸਾਡੇ ਆਪਣੇ ਹੀ ਸਾਡੇ ਨਾਲ ਖਾਂਦੇ ਪੀਂਦੇ ਲੋਕ ਸੀ, ਉਹਨਾਂ ਨੇ ਹੀ ਸਾਡੇ ਉੱਤੇ ਅਟੈਕ ਕੀਤਾ ਤੇ ਸਾਨੂੰ ਇੱਧਰ ਆਉਣ ਵਾਸਤੇ ਮਜਬੂਰ ਕੀਤਾ।
ਕਿੰਨਾ ਕੁ ਨੁਕਸਾਨ ਹੋਇਆ ਉੱਥੇ ਜਿਹੜਾ?
ਉਸ ਵਕਤ ਸਾਡਾ ਲਗਭਗ 8-10 ਲੱਖ ਰੁਪਏ ਦਾ ਨੁਕਸਾਨ ਹੋਇਆ ਸੀ ਜੀ।